ਸਭ ਕੁਝ ਕਰਨ ਕਰਾਵਣਹਾਰ, ਸਭ ਕੁਝ ਕਰਨ ਵਾਲਾ, ਜਨਮ ਤੋਂ ਲੈ ਕੇ ਮੌਤ ਤੱਕ ਅਤੇ ਜਨਮ ਤੋਂ ਪਹਿਲਾਂ, ਮਨੁੱਖਾ ਜਨਮ ਤੋਂ ਬਾਅਦ। ਹੁਣ ਇਹ ਜਿਹੜਾ ਸ਼ਬਦ ਆ, ਇਸ ਨੂੰ ਜਦੋਂ ਗੌਰ ਨਾਲ ਦੇਖਦੇ ਹਾਂ ਤਾਂ ਉਸ ਪਰਮਾਤਮਾ ਦੇ ਅਗੰਮੀ ਜੋ ਕੁਦਰਤੀ ਨਿਯਮ ਹੈ, ਉਸ ਦੇ ਉੱਤੇ ਭਰੋਸਾ ਕਰਨ ਨੂੰ ਸਤਿਗੁਰੂ ਪਾਤਸ਼ਾਹ ਜੀ ਅੱਜ ਦੇ ਸ਼ਬਦ ਵਿੱਚ ਹਦਾਇਤ ਕਰਦੇ ਨੇ, ਕਿਉਂਕਿ ਮਨੁੱਖ ਜ਼ਿਆਦਾਤਰ ਉਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹਨਾਂ ਚੀਜ਼ਾਂ ਤੇ ਭਰੋਸਾ ਕਰਦਾ ਹੈ ਜੋ ਮਨੁੱਖ ਨੂੰ ਦਿਸਦੀਆਂ ਨੇ, ਕਿਉਂਕਿ ਮਨੁੱਖੀ ਸਰੀਰ ਜਿਹੜੀ ਬਣਤਰ ਹੈ, ਇਹ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ। ਪੰਜ ਤੱਤਾਂ ਦੇ ਨਾਲ ਨਾਲ ਇਹਦੇ ਵਿੱਚ ਪੰਜ ਗਿਆਨ ਇੰਦਰੇ ਨੇ। ਉਹ ਜਿਹੜੇ ਪੰਜ ਗਿਆਨ ਇੰਦਰੇ ਨੇ, ਉਹਨਾਂ ਦਾ ਇੱਕ ਸੁਭਾਅ ਹੈ ਕਿ ਉਹਦੇ ਵਿੱਚ ਪੰਜ ਤਰ੍ਹਾਂ ਦੇ ਨਾਲ ਕਿਸੇ ਚੀਜ਼ ਨੂੰ ਮਹਿਸੂਸ ਕਰਦਾ ਬੰਦਾ। ਹਰ ਇੱਕ ਚੀਜ਼ ਦੀ ਸੁੰਦਰਤਾ ਨੂੰ, ਹਰ ਇੱਕ ਚੀਜ਼ ਦੀ ਜਿਹੜੀ ਸੁਹਲਤਾ ਨੂੰ ਉਹ ਗਿਆਨ ਇੰਦਰਿਆਂ ਦੇ ਰਾਹੀਂ ਹੀ ਦੇਖਦਾ ਹੈ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਕਿਸੇ ਚੀਜ਼ ਨੂੰ ਉਹਨੇ ਛੋਹ ਕੇ ਮਹਿਸੂਸ ਕਰਨਾ ਹੈ, ਕਿਸੇ ਚੀਜ਼ ਨੂੰ ਉਹਨੇ ਦੇਖ ਕੇ ਮਹਿਸੂਸ ਕਰਨਾ ਹੈ, ਕਿਸੇ ਚੀਜ਼ ਨੂੰ ਸੁਣ ਕੇ ਮਹਿਸੂਸ ਕਰਨਾ ਹੈ, ਕਿਸੇ ਨੂੰ ਚੱਖ ਕੇ, ਅਲੱਗ-ਅਲੱਗ ਕਿਸੇ ਚੀਜ਼ ਨੂੰ ਸੁੰਘ ਕੇ, ਪੰਜ ਤਰ੍ਹਾਂ ਦੇ ਨਾਲ ਮਨੁੱਖ ਕਿਸੇ ਪਦਾਰਥ ਨੂੰ ਦੇਖਦਾ ਹੈ। ਛੋਹਣ ਦੇ ਨਾਲ ਉਹਦਾ ਸਪਰਸ਼ ਕਿਸ ਤਰ੍ਹਾਂ ਦਾ ਹੈ, ਅੱਖਾਂ ਦੇ ਨਾਲ ਉਸ ਦਾ ਰੰਗ, ਉਹਦਾ ਰੂਪ ਕਿਸ ਤਰ੍ਹਾਂ ਦਾ ਹੈ, ਫਿਰ ਕਹਿੰਦੇ ਨੇ ਜੀਭ ਦੇ ਨਾਲ ਸਵਾਦ, ਟੇਸਟ ਕਿਸ ਤਰ੍ਹਾਂ ਦਾ ਹੈ, ਫਿਰ ਕਹਿੰਦੇ ਨੇ ਮਨੁੱਖ ਕੰਨਾਂ ਦੇ ਨਾਲ ਉਸ ਦੀ ਆਵਾਜ਼, ਉਸ ਦੀ ਧੁਨੀ ਨੂੰ ਸੁਣਦਾ ਹੈ, ਆਵਾਜ਼ ਕਿਸ ਤਰ੍ਹਾਂ ਦੀ ਹੈ, ਧੁਨੀ ਕਿਸ ਤਰ੍ਹਾਂ ਦੀ ਹੈ। ਸਾਹਿਬ ਪਾਤਸ਼ਾਹ ਕਹਿੰਦੇ ਪੰਜ ਹੀ ਤਰੀਕੇ ਨੇ ਕਿਸੇ ਵੀ ਚੀਜ਼ ਨੂੰ ਦੇਖਣ ਦੇ। ਪਰ ਸਾਹਿਬ ਪਾਤਸ਼ਾਹ ਕਹਿੰਦੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ, ਰੂਪ ਨਾ ਰੰਗ ਨਾ ਰੇਖ ਕਿਛ। ਕਹਿਣ ਲੱਗੇ ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਬਣਤਰ ਹੈ। ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਕਹਿਣ ਲੱਗੇ ਤਿੰਨੇ ਗੁਣਾਂ ਤੋਂ, ਸੰਸਾਰਕ ਗੁਣਾਂ ਤੋਂ ਉੱਪਰ ਆ। ਕਲਗੀਧਰ ਪਾਤਸ਼ਾਹ ਕਹਿੰਦੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਨਾ ਕਹਿਣ ਲੱਗੇ ਉਹਦਾ ਕੋਈ ਰੂਪ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਅਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਕਹਿਣ ਲੱਗੇ ਉਹਦਾ ਕੋਈ ਰੂਪ ਨਹੀਂ, ਕੋਈ ਉਹਦਾ ਆਕਾਰ ਨਹੀਂ, ਕੋਈ ਉਹਦੀ ਬਣਤਰ ਨਹੀਂ, ਕੋਈ ਰੰਗ ਨਹੀਂ, ਵਿਸ਼ੇਸ਼ ਕੋਈ ਉਹਦਾ ਚਿੰਨ੍ਹ ਨਹੀਂ, ਕੋ ਕਹਿ ਨਾ ਸਕਤ ਕੇ। ਪਰ ਕਹਿਣ ਲੱਗੇ ਸਾਰਾ ਕੁਝ ਨਾ ਹੁੰਦੇ ਹੋਇਆਂ ਵੀ ਅਚਲ ਹੈ। ਅਚਲ ਜਿਹਨੂੰ ਜਿਹੜਾ ਕਾਇਨਾਤ ਦੇ ਵਿੱਚ ਟਿਕਿਆ ਹੋਇਆ ਹੈ, ਬਾਕੀ ਸਭ ਕੁਝ ਚੱਲ ਰਿਹਾ, ਉਹ ਇੱਕ ਟਿਕਿਆ ਹੋਇਆ ਹੈ, ਇੱਕ ਰਸ ਹੈ, ਲਗਾਤਾਰ ਹੈ, ਅਵਿੱਥ ਹੈ।
ਉਸ ਪ੍ਰਮਾਤਮਾ ਦੀ ਐਗਜ਼ਿਸਟੈਂਸ ਲਈ ਹੋਂਦ ਨੂੰ, ਕੁਦਰਤੀ ਹੋਂਦ ਜਿਹੜੀ ਜਿਵੇਂ ਜਿਵੇਂ ਮਨੁੱਖ ਸੰਸਾਰ ਨੂੰ ਪੜ੍ਹਦਾ ਜਾਂਦਾ ਨਾ, ਬਹੁਤਾਤ ਵਿੱਚ ਇਹ ਹੁੰਦਾ ਵੀ ਬੰਦਾ ਉਸ ਹੋਂਦ ਨੂੰ ਵੀ ਨਕਾਰਨ ਲੱਗ ਜਾਂਦਾ ਹੈ ਹੌਲੀ ਹੌਲੀ। ਸੰਸਾਰ ਦਾ ਗਿਆਨ ਜਿਹਦੇ ਕੋਲ ਬਹੁਤਾ ਹੋ ਜਾਏ, ਸਤਿਗੁਰੂ ਕਹਿੰਦੇ ਨੇ ਕਈ ਵਾਰੀ ਮਨੁੱਖ ਦੇ ਕੋਲ ਨਿਰੰਕਾਰ ਦਾ ਗਿਆਨ ਬਿਲਕੁਲ ਜ਼ੀਰੋ ਰਹਿ ਜਾਂਦਾ। ਨਿਰੰਕਾਰ ਦੇ ਗਿਆਨ ਨੂੰ ਜੇਕਰ ਜਾਣਨਾ ਹੈ ਤੇ ਸਾਹਿਬ ਪਾਤਸ਼ਾਹ ਕਹਿੰਦੇ ਸੰਸਾਰ ਵੱਲੋਂ ਥੋੜ੍ਹਾ ਜਿਹਾ ਆਪਣੇ ਗਿਆਨ ਇੰਦਰੀਆਂ ਨੂੰ ਰੋਕਣਾ ਪੈਂਦਾ, ਸੰਕੋਚਣਾ ਪੈਂਦਾ। ਤੇ ਜਿਸ ਦਿਨ ਮਨੁੱਖ ਨੂੰ ਉਸ ਦੀ ਹਰ ਇੱਕ ਸ਼ੈ ਦੇ ਵਿੱਚ ਚੱਲ ਰਹੇ ਉਸ ਦੇ ਰੂਪ ਦਾ ਅਹਿਸਾਸ ਹੁੰਦਾ ਹੈ, ਫਿਰ ਉਸ ਦਿਨ ਇਸ ਤਰ੍ਹਾਂ ਦੇ ਸ਼ਬਦ ਪ੍ਰਗਟ ਹੁੰਦੇ ਨੇ। ਮੈਂ ਵਾਰਤਾ ਪੜ੍ਹ ਰਿਹਾ ਸੀਗਾ, ਕਿਸੇ ਵਿਦਵਾਨ ਨੇ ਲਿਖੀ, ਜਦੋਂ ਕਿਤੇ ਮਨੁੱਖ ਦੇ ਅੰਤਰਾਤਮੇ 'ਚ ਇਸ ਤਰ੍ਹਾਂ ਦੇ ਖਿਆਲਾਤ, ਇਸ ਤਰ੍ਹਾਂ ਦੇ ਵਿਚਾਰ, ਜਦੋਂ ਉਸ ਕੁਦਰਤ ਦੇ ਵਿੱਚ ਕਾਦਰ ਜਿਹੜਾ ਵਿਚਰ ਰਿਹਾ ਹੈ, ਜਿਹੜਾ ਲਗਾਤਾਰ ਜੋ ਕੁਝ ਅਸੀਂ ਬੋਲ ਰਹੇ ਹਾਂ, ਜੋ ਕੁਝ ਸੁਣ ਰਹੇ ਹਾਂ, ਉਹ ਸਾਰੇ ਦੇ ਪਿੱਛੇ ਉਹ ਚੱਲ ਰਹੀ ਤਾਕਤ ਸਮਰੱਥਾ ਨੂੰ ਜਦੋਂ ਕਿਤੇ ਮਨੁੱਖ ਅਹਿਸਾਸੀਅਤ ਵਿੱਚ ਲੈ ਕੇ ਆਉਂਦਾ, ਆਪਣੇ ਖਿਆਲਾਂ ਵਿੱਚ ਲੈ ਕੇ ਆਉਂਦਾ, ਤਾਂ ਉਹਦੇ ਅੰਤਰਾਤਮੇ ਦੇ ਵਿੱਚੋਂ ਫਿਰ ਇਸ ਤਰ੍ਹਾਂ ਦੇ ਬੋਲ ਫੁੱਟਦੇ ਪ੍ਰਗਟ ਹੁੰਦੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ 'ਚ ਉਦਾਹਰਨਾਂ ਨੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ। ਬਾਬਾ ਨਾਮਦੇਵ ਜੀ ਕਹਿਣ ਲੱਗੇ, ਚੌਂਕੜਾ ਮਾਰ ਕੇ ਬੈਠੇ ਸਨ, ਬੰਦਗੀ ਵਾਲੀ ਰੂਹ ਸੀ, ਬੜੀ ਸਿਮਰਨ ਕੀਤਾ, ਬਹੁਤ ਬੰਦਗੀ ਕੀਤੀ ਅਤੇ ਹੱਥਾਂ ਦੇ ਨਾਲ ਕਿਰਤ ਵੀ ਕੀਤੀ। ਕਿੰਨੀ ਕੁ ਕਿਰਤ ਕਿ ਸਾਨੂੰ ਸਿੱਖਿਆ ਵੀ ਦੇ ਕੇ ਗਏ ਕਿ ਨਾਮਾ ਕਹੇ ਤਿਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਪਰਮਾਤਮਾ ਜਿਹੜਾ ਉਹ ਕਹਿਣ ਲੱਗੇ ਤੇਰੀ ਸੁਰਤ ਹੱਥਾਂ ਪੈਰਾਂ ਦਾ ਵਿਸ਼ਾ ਨਹੀਂ ਹੈ, ਪਰਮਾਤਮਾ ਤੇਰੇ ਚਿੱਤ ਦਾ ਵਿਸ਼ਾ ਹੈ, ਚੇਤੇ ਦਾ। ਤੇਰੇ ਚੇਤੇ ਦੇ ਵਿੱਚ ਉਹਦੀ ਯਾਦ ਕਿੰਨੀ ਕੁ ਹੈ, ਹੱਥਾਂ ਨਾਲ ਤੂੰ ਕੀ ਕਰ ਰਿਹਾ ਹੈ, ਤੇਰੀ ਕਿਰਤ ਕੀ ਹੈ, ਇਹ ਚੀਜ਼ ਮਤਲਬ ਨਹੀਂ ਰੱਖਦੀ। ਤੇਰੀ ਸੁਰਤ ਕੀ ਹੈ, ਅਰਥ ਇਹ ਹੈ। ਧਰਮ ਹੈ ਹੀ ਸੁਰਤ ਦਾ ਵਿਸ਼ਾ। ਧਰਮ ਮਨੁੱਖ ਦੇ ਹੱਥਾਂ ਦੀ ਕਿਰਤ ਦਾ ਵਿਸ਼ਾ ਨਹੀਂ ਹੈ, ਮਨੁੱਖ ਦੀ ਸੁਰਤ ਦਾ ਵਿਸ਼ਾ ਹੈ। ਤੇ ਜਿਸ ਦੀ ਸੁਰਤ ਕਾਮਲ ਹੋਵੇ ਤਾਂ ਕਹਿੰਦੇ ਨੇ ਵੀ ਭਾਵੇਂ ਹੱਥ ਪੈਰ ਕਿਸੇ ਵਕਤ ਇਸ ਤਰ੍ਹਾਂ ਧਰਤੀ ਤੇ ਇਸ ਤਰ੍ਹਾਂ ਦੇ ਵੀ ਪੁਰਖ ਹੋਏ ਨੇ। ਸਰੀਰਕ ਤੌਰ ਤੇ ਬਾਬਾ ਜੀ ਜਿਹੜੇ ਅਸ਼ਟਾਵਕਰ ਜੀ ਸਨ, ਉਹਨਾਂ ਦੇ ਸਰੀਰ 'ਚ 8 ਵਲ ਪੈਂਦੇ ਸਨ। ਸਰੀਰਕ ਤੌਰ ਤੇ ਉਹਨਾਂ ਦੀ ਦਿੱਖ, ਉਹਨਾਂ ਦੀ ਬਣਤਰ ਠੀਕ ਨਹੀਂ ਸੀ, ਕਾਮਲ ਨਹੀਂ ਸੀ। ਅੰਗ ਪੈਰ ਜਿਹੜੇ ਨੇ ਉਹ ਠੀਕ ਕੰਮ ਨਹੀਂ ਸਨ ਕਰਦੇ, ਪੈਰਾਲਾਈਜ਼ ਸੀਗੇ। ਪਰ ਸੁਰਤ ਇੰਨੀ ਉੱਚੀ ਸੀ ਕਿਉਂਕਿ ਉਸ ਸੁਰਤ ਦੇ ਵਿੱਚ ਗਿਆਨ ਅੰਤਰਾਤਮੇ ਦੇ ਵਿੱਚ ਪ੍ਰਗਟ ਹੋ ਗਿਆ ਸੀ। ਸਰੀਰਕ ਤੌਰ ਤੇ ਇਸ ਤਰ੍ਹਾਂ ਦੇ ਭਗਤ ਹੋਏ ਨੇ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਾਬਾ ਸੂਰਦਾਸ ਜੀ। ਆ ਪਰਸੋਂ ਕਿ ਚੌਥੇ ਕੋਈ ਸੱਜਣ ਗੱਲ ਕਰ ਰਿਹਾ ਸੀ, ਉਹ ਆਇਆ, ਕਹਿਣ ਲੱਗਿਆ ਵੀ ਮੈਨੂੰ ਬਾਬਾ ਸੂਰਦਾਸ ਜੀ ਦਾ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਆ, 1253 ਅੰਗ ਦੇ ਉੱਤੇ, ਰਾਗ ਸਾਰੰਗ ਦੇ ਵਿੱਚ ਹੈ, ਭਗਤਾਂ ਦੀ ਬਾਣੀ ਦੇ ਵਿੱਚ। ਕਹਿਣ ਲੱਗੇ ਮੈਨੂੰ ਚਾਹੀਦਾ ਉਹ ਸ਼ਬਦ ਤੁਸੀਂ ਲਿਖ ਕੇ ਦਿਓ। ਮੈਂ ਉਹਨੂੰ ਕਾਰਨ ਪੁੱਛਿਆ, ਉਹ ਕਹਿੰਦਾ ਕਾਰਨ ਹੈਗਾ ਇੱਕ। ਕਾਰਨ ਕੀ ਦੱਸਿਆ? ਕਹਿਣ ਲੱਗੇ ਜਦੋਂ ਸਤਸੰਗਤ ਕਰਦੇ ਨਾ ਤੇ ਉੱਥੇ ਸੰਗਤ ਦੇ ਵਿੱਚ ਬਹੁਤ ਸਾਰੇ ਅਪਾਹਜ ਲੋਕ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਕਹਿਣ ਲੱਗੇ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਆਉਂਦੇ ਨੇ ਸਰੀਰਕ ਤੌਰ ਤੇ, ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਉਹਨਾਂ ਦੇ ਵਿੱਚ ਸੰਪੂਰਨਤਾ ਨਹੀਂ ਹੈ। ਇਸ ਤਰ੍ਹਾਂ ਦੇ ਲੋਕ ਸਤਸੰਗਤ ਦੇ ਵਿੱਚ ਆਪਣੇ ਦੁੱਖ, ਆਪਣੀਆਂ ਤਕਲੀਫਾਂ ਲੈ ਕੇ ਆਉਂਦੇ ਨੇ, ਸਰੀਰਕ ਸਮਰੱਥ ਜਿਹੜੀਆਂ ਹੈਗੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਗੁਰੂ ਦੇ ਚਰਨਾਂ 'ਚ ਲੈ ਕੇ ਅਰਦਾਸ ਬੇਨਤੀ ਜੋਦਰੀ ਵਾਸਤੇ ਆਉਂਦੇ ਨੇ। ਤੋ ਕਹਿੰਦਾ ਜਦੋਂ ਇਸ ਤਰ੍ਹਾਂ ਦੇ ਕੋਈ ਲੋਕ ਆਉਂਦੇ ਨੇ ਤਾਂ ਕਹਿੰਦੇ ਮਨਸ਼ਾ ਕੇਵਲ ਇੱਥੋਂ ਤੱਕ ਰਹਿ ਜਾਂਦੀ ਵੀ ਮੇਰੀ ਜਿਹੜੀ ਇਹ ਸਮੱਸਿਆ ਹੈਗੀ ਹੈ ਦੂਰ ਹੋ ਜਾਵੇ। ਕਹਿਣ ਲੱਗੇ ਉਸ ਤੋਂ ਅੱਗੇ ਨਹੀਂ ਗੱਲ ਜਾਂਦੀ। ਤੇ ਇਹ ਗੱਲ ਸੱਚ ਹੈ, ਜਦੋਂ ਆਪਾਂ ਆਪਣਾ ਦੁੱਖ, ਆਪਣੀ ਤਕਲੀਫ, ਆਪਣੀ ਸਮੱਸਿਆ ਲੈ ਕੇ ਆਉਂਦੇ ਨਾ, ਕਈ ਵਾਰੀ ਉਹ ਸਮੱਸਿਆ ਦਾ ਹੱਲ ਤਾਂ ਆਪਾਂ ਲੱਭਦੇ ਹਾਂ, ਪਰ ਉਸ ਤੋਂ ਅੱਗੇ ਸਦੀਵ ਕਾਲ ਦਾ ਸੁੱਖ ਮਿਲ ਜਾਵੇ ਇਹ ਮਨ ਦੀ ਮੰਗ ਨਹੀਂ ਹੁੰਦੀ। ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀਗਾ, ਬਹੁਤ ਘੱਟ ਮਨੁੱਖ ਦੇ ਅੰਦਰ ਇਸ ਤਰ੍ਹਾਂ ਦੀ ਮੰਗ ਹੈ। ਬਹੁਤੀਆਂ ਮੰਗਾਂ ਜਿਹੜੀਆਂ ਨੇ ਉਹ ਸੰਸਾਰਕ ਹੀ ਨੇ। ਮਹਾਤਮਾ ਬੁੱਧ ਦੇ ਜੀਵਨ ਦੇ ਵਿੱਚੋਂ ਕੱਲ੍ਹ ਆਪਾਂ ਬਾਤ ਸਾਂਝੀ ਕਰ ਰਹੇ ਸੀਗੇ ਕਿ ਮਹਾਤਮਾ ਜੀ ਕਿਸੇ ਪਿੰਡ ਦੇ ਜਿਹੜਾ ਹੈਗਾ ਬਾਹਰ-ਬਾਹਰ ਬੈਠੇ ਨੇ ਤੇ ਉਸ ਪਿੰਡ ਦਾ ਕੋਈ ਸਿਆਣਾ ਮਨੁੱਖ, ਕੋਈ ਮੁਅੱਜ਼ਜ਼ ਸ਼ਖਸੀਅਤ ਜਿਹੜਾ ਪਿੰਡ ਦੀ ਅਗਵਾਈ ਕਰ ਰਿਹਾ ਸੀ, ਉਹ ਬਾਬਾ ਜੀ ਦਾ ਬੜਾ ਆਜ਼ਿਜ਼ ਨਿਵਾਸ ਸੀਗਾ ਤੇ ਉਸਨੇ ਜਾ ਕੇ ਬੇਨਤੀ ਕੀਤੀ, ਕਹਿਣ ਲੱਗੇ ਵੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਮੈਂ ਸੁਣਿਆ ਤੁਸੀਂ ਨਿਰਵਾਣ ਪਦ ਦੀਆਂ ਗੱਲਾਂ ਕਰਦੇ ਹੋ, ਮੁਕਤੀ ਦੀਆਂ ਬਾਤਾਂ ਕਰਦੇ ਹੋ ਕਿ ਮਨੁੱਖ ਨੂੰ ਮੁਕਤ ਹੋਣਾ ਚਾਹੀਦਾ ਹੈ। ਕਹਿਣ ਲੱਗੇ ਤੁਸੀਂ ਉਪਦੇਸ਼ ਵੀ ਸੋਹਣਾ ਦਿੰਦੇ ਹੋ ਤੇ ਮੈਂ ਸੋਚਦਾ ਜੇ ਜਿਹਾ ਤੁਸੀਂ ਉਪਦੇਸ਼ ਦੇ ਰਹੇ ਹੋ ਤੇ ਸੱਚ ਹੈ, ਤੁਹਾਡੇ ਉਪਦੇਸ਼ ਦੇ ਨਾਲ ਲੋਕਾਂ ਨੂੰ ਮੁਕਤ ਹੋ ਜਾਣਾ ਚਾਹੀਦਾ ਹੈ। ਤੁਸੀਂ ਕਿੰਨੇ ਕੁ ਲੋਕਾਂ ਨੂੰ ਮੁਕਤ ਕਰ ਦਿੱਤਾ ਅੱਜ ਤੱਕ? ਹੁਣ ਸਵਾਲ ਉਹਦਾ ਸੁਭਾਵਿਕ ਸੀ, ਕਿੰਨੇ ਕੁ ਲੋਕ ਨਿਰਵਾਣ ਪਦ ਨੂੰ ਪ੍ਰਾਪਤ ਹੋ ਗਏ? ਕੱਲ੍ਹ ਹੀ ਮੈਂ ਵਾਰਤਾ ਇਹ ਸਾਂਝੀ ਕਰ ਰਿਹਾ ਸੀ ਦਿਨ ਦੇ ਵਕਤ। ਤਾਂ ਮਹਾਤਮਾ ਜੀ ਨੇ ਉਹਨਾਂ ਨੂੰ ਇੱਕ ਕਲਮ, ਇੱਕ ਦਵਾਤ, ਇੱਕ ਕਾਗਜ਼ ਵਰਕਾ ਦਿੱਤਾ ਇੱਕ, ਉਸ ਵਕਤ ਜੋ ਕਾਗਜ਼ ਵਰਤੀਂਦੇ ਸੀਗੇ। ਕਹਿਣ ਲੱਗੇ ਵੀ ਜਾਓ ਪਿੰਡ ਦੇ ਵਿੱਚ ਜਿੰਨੇ ਕੁ ਰਹਿਣ ਵਾਲੇ ਲੋਕ ਨੇ, ਜਿੰਨਾ ਕੁ ਆਬਾਦਾਨ ਹੈ, ਜਿੰਨੀ ਕੁ ਆਬਾਦੀ ਹੈ, ਉਹਨਾਂ ਲੋਕਾਂ ਨੂੰ ਉਹਨਾਂ ਦੀਆਂ ਮੰਗਾਂ ਪੁੱਛਣੀਆਂ ਨੇ ਤੇ ਲਿਖਣੀਆਂ ਨੇ।
ਸਤਿਗੁਰੂ ਪਾਤਸ਼ਾਹ ਪਾਵਨ ਬਾਣੀ 'ਚ ਕਹਿੰਦੇ ਨੇ, ਬੰਦੇ ਦੀਆਂ ਜੇ ਮੰਗਾਂ ਦੀ ਗੱਲ ਕਰਨ ਲੱਗ ਜਾਈਏ ਨਾ, ਬੰਦਾ ਸਾਰੀ ਉਮਰ ਵੀ ਲਿਖਦਾ ਰਹੇ ਤੇ ਬੰਦੇ ਦੀਆਂ ਮੰਗਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਜਿਨ੍ਹਾਂ ਦੇ ਕੋਲ ਸਾਰਾ ਕੁਝ ਵੀ ਹੈਗਾ ਨਾ, ਉਹਨਾਂ ਦੇ ਕੋਲ ਵੀ ਹਜ਼ਾਰਾਂ ਮੰਗਾਂ ਨੇ ਅਜੇ ਤੱਕ। ਤੇ ਸਾਹਿਬ ਪਾਤਸ਼ਾਹ ਕਹਿੰਦੇ, ਹਜ਼ਾਰਾਂ ਲੱਖਾਂ ਮੰਗਾਂ ਉਹਨਾਂ ਦੀਆਂ ਤੁਸੀਂ ਲਿਖ ਲਓ ਤੇ ਉਹਨਾਂ ਦੀ ਮੰਗ ਦੇ ਵਿੱਚ ਕਦੇ ਪਰਮਾਤਮਾ ਨਹੀਂ ਆਉਂਦਾ। ਇਹ ਬੜੀ ਬਦਕਿਸਮਤੀ ਹੈ ਮਨੁੱਖ ਦੀ, ਕਿਉਂਕਿ ਬੰਦਾ ਉਹੀ ਮੰਗਦਾ, ਉਹੀ ਚਾਹੁੰਦਾ ਹੈ ਜਿਹਨੂੰ ਗਿਆਨ ਇੰਦਰੇ ਵਰਤ ਸਕਣ। ਕਹਿਣ ਦਾ ਭਾਵ ਜਿਹਨੂੰ ਸਰੀਰ ਦੀ ਵਰਤੋਂ ਦੇ ਵਿੱਚ ਲਿਆਂਦਾ ਜਾ ਸਕੇ। ਜਿਹੜੇ ਚੀਜ਼ ਸਰੀਰ ਦੀ ਵਰਤੋਂ 'ਚ ਨਹੀਂ ਆਉਂਦੀ, ਮਨੁੱਖ ਉਹ ਬਹੁਤ ਘੱਟ ਮੰਗਦਾ ਹੈ। ਮਹਾਤਮਾ ਜੀ ਨੇ ਉਸ ਸੱਜਣ ਨੂੰ ਕਿਹਾ, ਕਹਿਣ ਲੱਗੇ, ਜਾ ਪਿੰਡ ਦੇ ਵਿੱਚ ਜਾ ਕੇ ਲਿਖੀਂ ਲੋਕਾਂ ਦੀਆਂ ਮੰਗਾਂ, ਬਸ ਮੈਨੂੰ ਇੰਨਾ ਕੁ ਕੰਮ ਕਰਕੇ ਲਿਆ ਦੇ, ਫਿਰ ਬਾਕੀ ਗੱਲ ਆਪਾਂ ਬਾਅਦ 'ਚ ਕਰਾਂਗੇ। ਉਹ ਸੱਜਣ ਜਾਂਦਾ ਹੈ, ਜਾ ਕੇ ਮੰਗਾਂ ਲਿਖਦਾ ਸਾਰਿਆਂ ਦੀਆਂ, ਕਿਹਦੀ ਮੰਗ ਕੀ ਹੈ। ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਕੁਝ ਮੰਗਦਾ ਹੈ, ਕਿਸੇ ਦੀ ਕੋਈ ਮੰਗ ਹੈ, ਕਿਸੇ ਦੀ ਜ਼ਮੀਨ ਜਾਇਦਾਦ ਦੀ, ਕਿਸੇ ਦੀ ਗਹਿਣਿਆਂ ਦੀ, ਅਲੱਗ-ਅਲੱਗ, ਕਿਸੇ ਦੀ ਦੇਹ ਅਰੋਗਤਾ ਦੀ, ਅਲੱਗ-ਅਲੱਗ ਮੰਗਾਂ ਨੇ। ਹਜ਼ਾਰਾਂ ਲੋਕਾਂ ਦਾ ਡਾਟਾ ਤਿਆਰ ਕੀਤਾ ਜਾਂਦਾ ਹੈ, ਸਰਵੇਖਣ ਹੁੰਦਾ ਹੈ। ਸਰਵੇਖਣ ਤੋਂ ਬਾਅਦ ਮਹਾਤਮਾ ਜੀ ਦੇ ਕੋਲ ਆਉਂਦਾ ਵਾਪਸ, ਕਹਿਣ ਲੱਗਿਆ, ਅੱਜ ਮੈਂ ਬਹੁਤ ਲੋਕਾਂ ਨੂੰ ਮਿਲਿਆ, ਸਰਵੇਖਣ ਕੀਤਾ ਗਿਆ, ਉਸ ਸਰਵੇ ਦੇ ਵਿੱਚ ਆਹ ਮੰਗਾਂ ਲੋਕਾਂ ਨੇ ਰੱਖੀਆਂ ਨੇ। ਹੁਣ ਉਹ ਸੱਜਣ ਇਹ ਸੋਚ ਰਿਹਾ ਸੀ, ਸ਼ਾਇਦ ਮਹਾਤਮਾ ਜੀ ਜੇ ਉਹਨਾਂ ਦੀਆਂ ਮੰਗਾਂ ਪੁੱਛ ਰਹੇ ਨੇ ਤੇ ਸ਼ਾਇਦ ਮੰਗਾਂ ਪੂਰੀਆਂ ਕਰਨੀਆਂ ਹੋਣਗੀਆਂ। ਮਹਾਤਮਾ ਜੀ ਨੇ ਜਿਹੜੀ ਗੱਲ ਕਹੀ ਉਹ ਬੜੀ ਕਮਾਲ ਦੀ ਸੀ। ਕਹਿਣ ਲੱਗੇ, ਤੂੰ ਇਹਨਾਂ ਦੇ ਵਿੱਚ ਦੇਖ ਖਾਂ, ਕਿਸੇ ਨੇ ਨਿਰਵਾਣ ਪਦ ਮੰਗਿਆ, ਕਿਸੇ ਨੇ ਮੁਕਤੀ ਮੰਗੀ ਹੈ? ਕਹਿਣ ਲੱਗੇ, ਜੀ ਨਾ, ਇਹ ਤਾਂ ਸਾਰੇ ਦੇ ਸਾਰੇ ਸੰਸਾਰ ਮੰਗਣ ਵਾਲੇ ਨੇ। ਕਹਿਣ ਲੱਗੇ, ਫਿਰ ਕਿਸੇ ਨੂੰ ਕੁਝ ਦਿੱਤਾ ਕਿਵੇਂ ਜਾ ਸਕਦਾ ਜਿੰਨੀ ਦੇਰ ਤੱਕ ਉਹਦੀ ਮੰਗ ਹੀ ਨਾ ਹੋਵੇ? ਸੱਚ ਜਾਣਿਓ, ਪਰਮਾਤਮਾ ਹਰ ਇੱਕ ਥਾਂ ਤੇ ਮੌਜੂਦ ਹੈ, ਕਣ ਕਣ ਵਿੱਚ ਮੌਜੂਦ ਹੈ, ਇਕੱਲਾ ਮਨੁੱਖ ਦੀ ਮੰਗ ਵਿੱਚ ਮੌਜੂਦ ਨਹੀਂ ਹੈ। ਕਦੇ ਵੀ ਮਨੁੱਖ ਰੱਬ ਨੂੰ ਨਹੀਂ ਮੰਗਣਾ ਚਾਹੁੰਦਾ। ਰੱਬ ਵੱਲੋਂ ਦਿੱਤੇ ਹੋਏ ਪਦਾਰਥਾਂ ਨੂੰ ਮੰਗਦਾ ਹੈ ਤੇ ਪਦਾਰਥਾਂ ਦਾ ਹੀ ਮੁੱਲ ਪਾਉਂਦਾ ਹੈ। ਤੇ ਬੰਦੇ ਨੂੰ ਪਦਾਰਥ ਹੀ ਵੱਡੇ ਲੱਗਦੇ ਨੇ, ਦੇਣ ਵਾਲਾ ਬੰਦੇ ਨੂੰ ਵੱਡਾ ਨਹੀਂ ਲੱਗਦਾ। ਜੇ ਇੱਕ ਪਾਸੇ ਕਿਸੇ ਮਨੁੱਖ ਦੇ ਸਾਹਮਣੇ ਲੱਖਾਂ ਰੁਪਈਆਂ ਦੇ ਪਦਾਰਥ ਰੱਖੇ ਹੋਣ ਤੇ ਦੂਜੇ ਪਾਸੇ ਧਰਮ ਹੋਵੇ, ਬੰਦਾ ਪਦਾਰਥਾਂ ਨੂੰ ਚੁਣੇਗਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਤਿਗੁਰਾਂ ਨੇ ਗਵਾਹੀ ਦਿੱਤੀ ਇਸ ਗੱਲ ਦੀ। ਸਤਿਗੁਰੂ ਕਹਿੰਦੇ ਨੇ, ਕੀਤੇ ਕੋ ਮੇਰੇ ਸਮਾਨੈ। ਪਦਾਰਥਾਂ ਨੂੰ ਤਾਂ ਕਹਿੰਦੇ ਪਹਾੜ ਕਰਕੇ ਸਮਝਦਾ ਹੈ, ਕਰਨਹਾਰ ਤ੍ਰਿਣ ਜਾਣੈ, ਤੇ ਦੇਣ ਵਾਲੇ ਨੂੰ ਤਿਣਕਾ ਵੀ ਨਹੀਂ ਸਮਝਦਾ ਬੰਦਾ। ਇਹ ਹਾਲਤ ਆ ਮਨੁੱਖ ਦੀ। ਕੀਤੇ ਕੋ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਕਹਿਣ ਲੱਗੇ, ਕਰਨ ਵਾਲੇ ਨੂੰ ਤਿਣਕਾ ਸਮਝਦਾ ਹੈ, ਜਾਣਦਾ ਹੀ ਕੁਝ ਨਹੀਂ। ਤੇ ਕਹਿਣ ਲੱਗੇ, ਉਸ ਦੀਆਂ ਕਿਰਤਾਂ ਨੂੰ ਪਹਾੜ ਸਮਝ ਕੇ ਉਹਨਾਂ ਨਾਲ ਜੁੜਿਆ ਹੋਇਆ, ਚੁੰਬੜਿਆ ਹੋਇਆ ਮਨੁੱਖ।
ਸਾਹਿਬ ਪਾਤਸ਼ਾਹ ਕਹਿੰਦੇ ਨੇ ਇਹ ਹਾਲਤ ਆ ਬੰਦੇ ਦੀ। ਖੈਰ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਉਹ ਸੱਜਣ ਨੇ ਜਿਹੜੀ ਗੱਲ ਕਹੀ ਬੜੀ ਕਮਾਲ ਦੀ ਸੀ। ਉਹ ਕਹਿਣ ਲੱਗੇ, ਅਸਲ ਦੇ ਵਿੱਚ ਇਹ ਹੈਗਾ ਵੀ ਅਸੀਂ ਇਹ ਸੋਚਦੇ ਹਾਂ ਵੀ ਉੱਥੇ ਕੋਈ ਆਵੇ ਤੇ ਉਹਨੂੰ ਇਹ ਦੱਸਿਆ ਜਾਵੇ ਵੀ ਭਾਈ, ਸਰੀਰ ਦੀ ਕਿਸੇ ਵੀ ਹਾਲਤ 'ਚ ਭਗਤੀ ਹੋ ਸਕਦੀ, ਕਿਉਂਕਿ ਭਗਤੀ ਬੰਦੇ ਦੀ ਸੁਰਤ ਦਾ ਵਿਸ਼ਾ ਹੈ, ਬੰਦੇ ਦੇ ਚਿੱਤ ਦਾ ਵਿਸ਼ਾ ਹੈ। ਭਗਤੀ ਮਨੁੱਖ ਦੇ ਚਿੱਤ ਦਾ ਵਿਸ਼ਾ ਹੈ। ਤੇ ਬਾਬਾ ਨਾਮਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹ ਬਾਤ ਦੱਸੀ ਹੈ। ਉਹ ਕਹਿੰਦੇ ਨੇ, ਨਾਮਾ ਕਹੇ ਤਿਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ। ਹੱਥਾਂ ਨਾਲ ਕੰਮ ਕਰ, ਅੱਖਾਂ ਨਾਲ ਦੇਖ, ਜ਼ੁਬਾਨ ਨਾਲ ਬੋਲ, ਪਰ ਚੇਤੇ 'ਚ ਪ੍ਰਮਾਤਮਾ ਨੂੰ ਰੱਖੀਂ। ਬੜਾ ਸੌਖਾ ਤਰੀਕਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਬਾਬਾ ਨਾਮਦੇਵ ਜੀ ਚੇਤੇ ਵਿੱਚ ਪ੍ਰਮਾਤਮਾ ਨੂੰ ਰੱਖਦੇ, ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਪ੍ਰਮਾਤਮਾ ਹੈ, ਹਰ ਇੱਕ ਕਿਰਤ ਵਿੱਚ ਪ੍ਰਮਾਤਮਾ ਦਾ ਧੰਨਵਾਦ ਹੈ। ਉਹ ਕਹਿੰਦੇ ਨੇ ਤੇਰੇ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ। ਅੱਜ ਦਾ ਜਿਵੇਂ ਸ਼ਬਦ ਹੈ ਨਾ, ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ। ਜੋ ਤੂੰ ਕਰਦਾ ਹੁੰਦਾ ਉਹੀ ਹੈ। ਬੰਦੇ ਦੇ ਸੋਚਿਆਂ, ਬੰਦੇ ਦੇ ਵਿਚਾਰ ਕੀਤਿਆਂ ਕੁਝ ਵੀ ਨਹੀਂ ਹੁੰਦਾ, ਬੰਦੇ ਦੇ ਯਤਨ ਕੀਤਿਆਂ ਵੀ ਕੁਝ ਨਹੀਂ ਹੁੰਦਾ। ਹੋਵੇਗਾ ਉਹਦੀ ਬਖਸ਼ਿਸ਼ ਨਾਲ। ਹਾਂ, ਸਾਡੇ ਯਤਨ ਦੇ ਉੱਤੇ ਉਹ ਆਪਣੀ ਬਖਸ਼ਿਸ਼ ਕਰਦਾ ਹੈ। ਬਾਬਾ ਜੀ ਬੈਠੇ ਨੇ, ਵਾਰਤਾਕਾਰ ਅਲੱਗ-ਅਲੱਗ ਤਰੀਕੇ ਦੇ ਨਾਲ ਬਾਬਾ ਜੀ ਦੇ ਨਾਲ ਸੰਬੰਧਿਤ ਸੈਂਕੜਿਆਂ ਦੀ ਗਿਣਤੀ 'ਚ ਸਾਖੀਆਂ ਨੇ। ਹਾਲਾਂਕਿ ਸ਼ਰਧਾਕਾਰ ਲੋਕ ਆਪਣੇ ਇਸ਼ਟ ਦੀ ਉਸਤਤ ਦੇ ਵਿੱਚ ਸਾਖੀਆਂ ਇਸ ਤਰ੍ਹਾਂ ਦੀਆਂ ਦਰਜ ਕਰ ਵੀ ਦਿੰਦੇ ਹੁੰਦੇ ਨੇ, ਪਰ ਸਾਖੀਆਂ ਦਾ ਕੁਝ ਭਾਵ ਹੁੰਦਾ ਹੈ, ਸਾਖੀਆਂ ਦੇ ਕੁਝ ਅਰਥ ਹੁੰਦੇ ਨੇ ਜਿਹੜੇ ਸਾਨੂੰ ਕਿਸੇ ਰਾਹੇ, ਕਿਸੇ ਮੰਜ਼ਿਲੇ ਮਕਸੂਦ ਵੱਲ ਤੋਰਨ ਦਾ ਯਤਨ ਕਰਦੇ ਹੁੰਦੇ ਨੇ। ਬੈਠੇ ਨੇ ਕੋਈ ਲੋਕ, ਕਿਸੇ ਮੁਰਦੇ ਨੂੰ ਲਿਜਾ ਰਹੇ ਨੇ, ਨੌਜਵਾਨ ਹੈ, ਮੂਰਛਿਤ ਹੋ ਚੁੱਕਿਆ ਹੈ, ਉਸ ਨੂੰ ਸ਼ਮਸ਼ਾਨ ਘਾਟ ਮਰਘਟ ਤੱਕ ਲਿਜਾਇਆ ਜਾ ਰਿਹਾ ਹੈ। ਸਤੀ ਪ੍ਰਥਾ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਜੋਰਾਂ ਸ਼ੋਰਾਂ ਤੇ ਸੀ। ਬਾਬਾ ਕਬੀਰ ਜੀ ਦੇ ਸ਼ਬਦ ਨੇ, ਕਬੀਰ ਸਤੀ ਪੁਕਾਰੇ ਚੇਚੜੀ, ਸੁਨਹੁ ਬੀਰ ਮਸਾਨ, ਲੋਕ ਸਬਾਇਆ ਚੱਲ ਗਏ ਹਮ ਤੁਮ ਕਾਮ ਨਿਦਾਨ। ਇਹਦੇ ਵਿੱਚ ਸਤੀ ਪ੍ਰਥਾ ਦਾ ਜ਼ਿਕਰ ਕੀਤਾ। ਉਹ ਕਹਿੰਦੇ ਮਰਨੇ ਤੇ ਕਿਆ ਡਰਪਨਾ, ਬਾਬਾ ਕਬੀਰ ਜੀ ਦੇ ਬੋਲ ਹੈ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਧੌਰਾ ਲੀਨ। ਸੰਧੌਰਾ ਸੁਹਾਗ ਦੀ ਨਿਸ਼ਾਨੀ ਮੰਨਿਆ ਜਾਂਦਾ। ਸੰਧੌਰਾ ਸੀ ਨਾਰੀਅਲ ਦਾ ਇੱਕ ਜਿਹੜਾ ਗੁੱਟ ਹੁੰਦਾ ਸੀਗਾ, ਜਿਹਨੂੰ ਹੱਥ ਵਿੱਚ ਫੜ ਕੇ ਸਤੀ ਨੂੰ ਪਹਿਲਾਂ ਤਾਂ ਉਸ ਨੂੰ, ਕਿਉਂਕਿ ਸਿੱਧਿਆਂ ਤਾਂ ਇਸ ਤਰ੍ਹਾਂ ਮੌਤ ਕਬੂਲ ਨਹੀਂ ਸੀ ਕੀਤੀ ਜਾ ਸਕਦੀ, ਉਹਨੂੰ ਭੰਗ ਪਿਲਾਈ ਜਾਂਦੀ ਸੀਗੀ। ਜਦੋਂ ਬੇਸੁੱਧ ਹੋ ਜਾਂਦੀ ਸੀ, ਧਤੂਰਾ, ਭੰਗ, ਬਹੁਤ ਜ਼ਿਆਦਾ ਨਸ਼ਾ ਕਰਵਾਇਆ ਜਾਂਦਾ ਸੀ ਤੇ ਫਿਰ ਉਹਨੂੰ ਜਿਹੜਾ ਹੈਗਾ ਬਾਂਸ ਦੀਆਂ ਲੱਕੜੀਆਂ ਦੇ ਵਿੱਚ ਨੂੜ ਕੇ ਉਹਨੂੰ ਚਿਖਾ ਦੇ ਉੱਤੇ ਬਿਠਾ ਦਿੱਤਾ ਜਾਂਦਾ ਸੀ, ਪਤੀ ਦੇ ਨਾਲ ਹੀ ਸੜ ਜਾਂਦੀ ਸੀ।
ਚਾਰ ਚੁਫੇਰੇ ਫਿਰ ਢੋਲ ਵਜਾਏ ਜਾਂਦੇ ਸੀਗੇ ਉਸ ਵਕਤ, ਇੰਨਾ ਕੁ ਖੜਕਾ ਕਿ ਉਸ ਦੀਆਂ ਚੀਕਾਂ ਉਹਦੀ ਕੁਰਲਾਹਟ ਨਾ ਸੁਣ ਸਕੇ, ਤਾਂ ਕਿ ਕੱਲ੍ਹ ਨੂੰ ਲੋਕਾਂ ਦਾ ਸਤੀ ਪ੍ਰਥਾ ਤੋਂ ਵਿਸ਼ਵਾਸ ਹੀ ਨਾ ਕਿਤੇ ਉੱਠ ਜਾਵੇ। ਤੇ ਬਾਬਾ ਜੀ ਬੈਠੇ ਨੇ, ਕਹਿਣ ਲੱਗੇ, ਤੇ ਉਹ ਲੜਕੀ ਨੂੰ ਕਿਹਾ ਕਿਸੇ ਨੇ, ਕਹਿਣ ਲੱਗੇ ਵੀ ਦੇਖ, ਸਤੀ ਹੋਣ ਲੱਗੀ, ਪਰ ਜਿਹੜਾ ਇਹ ਮਹਾਂਪੁਰਖ ਬੈਠਾ ਨਾ, ਉਹ ਆਪਣੇ ਧਿਆਨ ਵਿੱਚ ਬੈਠੇ ਨੇ। ਕਹਿਣ ਲੱਗੇ, ਬੜੇ ਸਿਆਣੇ ਪੁਰਖ ਨੇ, ਇਹਨਾਂ ਤੋਂ ਆਸ਼ੀਰਵਾਦ ਲੈ ਲਾ। ਉਹ ਲੜਕੀ ਜਾਂਦੀ ਹੈ, ਬਾਬਾ ਨਾਮਦੇਵ ਜੀ ਦੇ ਕੋਲ ਜਾ ਕੇ ਉਹ ਨਮਸਕਾਰ ਕਰਦੀ ਉਹ ਲੜਕੀ, ਤੇ ਬਾਬਾ ਜੀ ਕਹਿੰਦੇ ਨੇ, ਭਾਈ ਸਦਾ ਸੁਹਾਗਣ ਹੋਵੇ। ਬਾਬਾ ਜੀ ਦੀ ਰਸਨਾ ਚੋਂ ਸੁੱਤੇ ਸਿੱਧ ਨਿਕਲਦਾ, ਉਹ ਕਹਿੰਦੇ, ਤੂੰ ਸਦਾ ਸੁਹਾਗਣ ਹੋਵੇਂ। ਜਦ ਇਹ ਸ਼ਬਦ ਬਾਬਾ ਜੀ ਦੀ ਰਸਨਾ ਚੋਂ ਨਿਕਲਦੇ ਨੇ, ਤੇ ਜਿਹੜਾ ਉਹਦਾ ਪਤੀ ਸੀਗਾ, ਜਿਹਨੂੰ ਸਮਝ ਰਹੇ ਸਨ ਕਿ ਉਹਦੀ ਮੌਤ ਹੋ ਗਈ, ਉਹਦੇ ਸਰੀਰ ਵਿੱਚ ਹਰਕਤ ਆ ਜਾਂਦੀ ਹੈ। ਸਾਰੇ ਢੰਡੋਰਾ ਪਿੱਟਿਆ ਜਾਂਦਾ ਵੀ ਭਾਈ ਬਾਬਾ ਜੀ ਦੇ ਬਚਨ ਸੀਗੇ ਤੇ ਮੁਰਦਾ ਨੌਜਵਾਨ ਜਿਉਂਦਾ ਹੋ ਗਿਆ। ਬਾਦਸ਼ਾਹ ਤੱਕ ਗੱਲ ਪਹੁੰਚ ਜਾਂਦੀ। ਬਾਦਸ਼ਾਹ ਵਕਤ ਦਾ ਸਿਕੰਦਰ ਲੋਧੀ ਹੈ, ਜਿਹੜਾ ਦੂਸਰੇ ਧਰਮ, ਦੂਸਰੇ ਮਜ਼ਹਬ ਦੇ ਲੋਕਾਂ ਨੂੰ ਰਤਈ ਜਿਹੜਾ ਹੈਗਾ ਉਹ, ਉਹਦੇ ਅੰਦਰ ਸਹਿਣ ਸ਼ਕਤੀ ਨਹੀਂ ਹੈ, ਜਰਨ ਦੀ ਸ਼ਕਤੀ ਨਹੀਂ ਹੈ। ਬਾਬਾ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਹ ਕਹਿੰਦੇ, ਮੈਂ ਸੁਣਿਆ ਤੂੰ ਕਿਸੇ ਨੂੰ ਜਿਉਂਦਾ ਕਰ। ਉਹ ਕਹਿੰਦੇ, ਨਾ, ਮੈਂ ਕੁਝ ਨਹੀਂ ਕੀਤਾ, ਕਰਨ ਵਾਲੇ ਨੇ ਕਰ ਦਿੱਤਾ, ਲੋਕ ਮੇਰਾ ਨਾਂ ਲੈ ਰਹੇ ਨੇ। ਜਿਸ ਤਰ੍ਹਾਂ ਬਾਬਾ ਕਬੀਰ ਜੀ ਕਹਿੰਦੇ ਨੇ ਨਾ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਪਤਾ ਨਹੀਂ ਪ੍ਰਮਾਤਮਾ ਨੇ ਕੀ ਕਰ ਦਿੱਤਾ, ਲੋਕ ਮੇਰਾ ਨਾਮ ਲਈ ਜਾਂਦੇ ਨੇ। ਕਿਉਂਕਿ ਕਰਨ ਵਾਲਾ ਦਿਸਦਾ ਨਹੀਂ ਨਾ ਇਹਨਾਂ ਨੰਗੀਆਂ ਅੱਖਾਂ ਦੇ ਨਾਲ, ਤੇ ਸਾਹਮਣੇ ਜਿਹੜਾ ਕਾਰਨ ਹੈਗਾ ਉਹ ਦਿਸ ਪੈਂਦਾ, ਅਸੀਂ ਕਾਰਨ ਨੂੰ ਹੀ ਪੂਜਣ ਲੱਗ ਜਾਂਦੇ ਹਾਂ। ਪਿੱਛੇ ਕਰਨ ਵਾਲਾ ਦਿਸਦਾ ਨਹੀਂ, ਜਿਹੜਾ ਲਗਾਤਾਰ ਸਾਰਾ ਕੁਝ ਕਰ ਰਿਹਾ। ਅਸੀਂ ਕਾਰਨ ਨੂੰ ਪੂਜਦੇ ਹਾਂ, ਕਰਨ ਵਾਲੇ ਨੂੰ ਭੁੱਲ ਜਾਂਦੇ ਹਾਂ। ਕੀਤੇ ਕੋ ਮੇਰੇ ਸਮਾਨੇ ਕਰਨਹਾਰ ਤ੍ਰਿਣ ਜਾਣੇ। ਉਹ ਕਹਿੰਦੇ, ਮੈਂ ਸੁਣਿਆ। ਕਹਿਣ ਲੱਗੇ, ਫਿਰ ਜੇ ਕਰਤੇ ਨੇ ਇਹ ਕਰ ਦਿੱਤਾ ਤੇ ਫਿਰ ਕਹਿਣ ਲੱਗੇ, ਬੁਲਾ ਤੇਰੇ ਕਰਤੇ ਨੂੰ, ਗਊ ਮਾਰ ਦਿੱਤੀ ਜਾਂਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸ਼ਬਦ ਕੀਤਾ ਗਿਆ ਦਰਜ, ਇਹ ਸ਼ਬਦ ਦਰਜ ਕੀਤਾ ਗੁਰੂ ਸਾਹਿਬ ਨੇ। ਕਹਿੰਦੇ ਵੀ ਇਹ ਮੋਈ ਹੋਈ, ਜਿਹੜੀ ਮਰੀ ਹੋਈ ਗਾਂ ਹੈਗੀ, ਜਿਉਂਦੀ ਕਰ ਦੇ ਤੂੰ। ਉਹ ਕਹਿੰਦੇ ਵੀ, ਬਾਬਾ ਜੀ ਕਹਿੰਦੇ ਵੀ ਮੇਰਾ ਕੀਤਾ ਕੁਝ ਨਹੀਂ ਹੋਣਾ। ਪਹਿਲੋਂ ਵੀ ਮੈਂ ਬੇਨਤੀ ਕੀਤੀ ਵੀ ਮੇਰਾ ਕੀਤਾ ਪਹਿਲੋਂ ਵੀ ਕੁਝ ਨਹੀਂ ਹੋਇਆ, ਜੋ ਕੁਝ ਕੀਤਾ ਉਹ ਕਰਤੇ ਨੇ ਕੀਤਾ, ਉਹਦੀ ਮਰਜ਼ੀ ਦੇ ਵਿੱਚ ਹੋਇਆ। ਮੇਰਾ ਤਾਂ ਵਿਅਰਥ ਹੀ ਦੁਨੀਆ ਦੇ ਵਿੱਚ ਐਵੇਂ ਝੂਠੀ ਉਸਤਤ ਲੋਕ ਕਰ ਰਹੇ ਨੇ, ਕਰਨ ਵਾਲਾ ਕੁਝ ਹੋਰ ਹੈ। ਮੈਂ ਨਾ ਰਹੀਮ ਜੀ ਦੇ ਕੁਝ ਦੋਹਰੇ, ਦੋਹੇ ਪੜ੍ਹ ਰਿਹਾ ਸੀ। ਕਹਿੰਦੇ ਨੇ ਇਸ ਤਰ੍ਹਾਂ ਦਾ ਫਕੀਰ ਸੀ, ਵਿਚਕਾਰ ਦੀ ਗੱਲ ਚੇਤੇ ਆ ਗਈ। ਕਹਿੰਦੇ ਜੋ ਕੁਝ ਸਾਰੇ ਦਿਨ ਦੇ ਵਿੱਚ ਆਮਦਨ ਹੁੰਦੀ ਸੀ ਨਾ, ਰਹੀਮ ਖਾਨ ਖਾਨਾ ਬਹੁਤ ਵੱਡਾ ਫਕੀਰ ਹੋਇਆ। ਅਕਬਰ ਦੀ ਪਾਲਣਾ ਪੋਸ਼ਣਾ ਆਪ ਨੂੰ ਪਤਾ ਹੋਵੇ, ਇਸ ਨੇ ਕੀਤੀ ਹੈ।
ਹਮਾਯੂੰ ਜਦੋਂ ਇੱਥੋਂ ਜਲਾਵਤਨੀ ਸੀ, ਹਾਰ ਕੇ ਚਲਾ ਗਿਆ ਸੀ, ਤੇ ਅਕਬਰ ਦੀ ਪਾਲਣਾ ਪੋਸ਼ਣਾ ਰਹੀਮ ਨੇ ਕੀਤੀ। ਪਾਲਣਾ ਪੋਸ਼ਣਾ ਨਹੀਂ, ਉਹਨੂੰ ਚੰਗਾ ਨੀਤੀਵਾਨ ਬਣਾਇਆ। ਅਕਬਰ ਦੇ ਦਰਬਾਰੀ ਰਤਨਾਂ ਦੇ ਵਿੱਚੋਂ ਇੱਕ ਸੀ ਰਹੀਮ ਖਾਨ ਖਾਨਾ। ਤੇ ਉਹ ਕਹਿੰਦੇ ਨੇ, ਜੋ ਕੁਝ ਦਿਨ ਦੇ ਵਿੱਚ ਉਹਨੂੰ ਆਮਦਨ ਹੁੰਦੀ ਸੀ ਨਾ, ਜਿੰਨੀ ਵੀ ਮਾਲੀਆ ਕੁਝ ਟੈਕਸ ਹੁੰਦੇ ਸਨ, ਜੋ ਕੁਝ ਸ਼ਾਮ ਤੱਕ ਇਕੱਠਾ ਹੁੰਦਾ ਸੀ, ਰਹੀਮ ਜੀ ਵੰਡ ਦਿੰਦੇ ਹੁੰਦੇ ਸੀ। ਤੇ ਜਦੋਂ ਵੰਡਦੇ ਸੀ ਨਾ, ਤੇ ਕਹਿਣ ਲੱਗੇ ਉਹਨਾਂ ਦੇ ਹੱਥ ਤਾਂ ਬੰਦੇ ਦੇ ਝੋਲੀ ਦੇ ਵਿੱਚ ਪਾ ਰਹੇ ਹੁੰਦੇ ਸਨ ਤੇ ਉਹਨਾਂ ਦੀਆਂ ਅੱਖਾਂ ਨੀਵੀਆਂ ਹੁੰਦੀਆਂ ਸਨ ਤੇ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਹੁੰਦੇ ਸਨ। ਕਿਸੇ ਨੇ ਫਿਰ ਸਵਾਲ ਕੀਤਾ ਸੀ ਉਹਨਾਂ ਨੂੰ, ਰਹੀਮ ਜੀ, ਜਿਹੜਾ ਬੰਦਾ ਤੁਹਾਡੇ ਵਰਗਾ ਦਾਤਾ ਹੋਵੇ, ਉਹਨੂੰ ਤਾਂ ਚਾਅ ਚੜ੍ਹ ਜਾਣਾ ਚਾਹੀਦਾ, ਤੁਸੀਂ ਦੇ ਰਹੇ ਹੋ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ, ਫਖਰ ਹੋਣਾ ਚਾਹੀਦਾ, ਤੁਸੀਂ ਕੁਝ ਦੇ ਰਹੇ ਹੋ। ਲੋਕ ਤੁਹਾਡੀ ਉਸਤਤ ਕਰਦੇ ਨੇ, ਤੁਹਾਡੀ ਵਡਿਆਈ ਕਰਦੇ ਨੇ, ਜਿਹੜੀ ਵਡਿਆਈ ਤੇ ਉਸਤਤ ਤੁਹਾਡੀ ਹੋ ਰਹੀ ਹੈ, ਇਹ ਤਾਂ ਕਿਸੇ ਦੀ ਵੀ ਹੁੰਦੀ ਨਹੀਂ। ਤੁਸੀਂ ਤਾਂ ਬੜਾ ਖੁਸ਼ ਹੋਵੋ, ਪਰ ਤੁਸੀਂ ਰੋਂਦੇ ਹੁੰਦੇ ਹੋ, ਕਿਉਂ? ਫਿਰ ਉਹਨੇ ਜਿਹੜੀ ਅੱਗੋਂ ਗੱਲ ਕਹੀ, ਉਹ ਬੜੀ ਕਮਾਲ ਦੀ ਸੀ। ਕਹਿਣ ਲੱਗਿਆ ਨਾ, ਜਦੋਂ ਮੈਂ ਜੋ ਕੁਝ ਇਕੱਠਾ ਹੁੰਦਾ ਤੇ ਉਹਨੂੰ ਵੰਡਦਾ ਨਾ, ਤੇ ਲੋਕ ਮੇਰੀ ਕਰਦੇ ਨੇ ਜੈ ਜੈਕਾਰ ਵੀ ਵਾਹ ਰਹੀਮ ਜੀ, ਵਾਹ, ਤੁਸੀਂ ਕਿੰਨੇ ਦਾਨੀ ਹੋ, ਕਿੰਨੇ ਦਾਤੇ ਹੋ। ਕਹਿਣ ਲੱਗੇ ਨਾ, ਜਦੋਂ ਮੈਨੂੰ ਕੋਈ ਦਾਤਾ ਕਹਿੰਦਾ ਨਾ, ਮੇਰੀਆਂ ਨਾ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਕਹਿੰਦਾ, ਮੈਂ ਸੋਚਦਾ ਵੀ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਦੇਣ ਵਾਲਾ ਦਾਤਾ ਕੋਈ ਹੋਰ ਹੈ, ਮੈਂ ਕੇਵਲ ਇੱਕ ਜਰੀਆ ਹਾਂ। ਕਹਿੰਦਾ, ਫਿਰ ਮੈਨੂੰ ਸ਼ਰਮ ਆ ਜਾਂਦੀ ਹੈ ਕਿ ਹੇ ਦਾਤਾ, ਦਾਤਾਂ ਤੂੰ ਦਿੱਤੀਆਂ ਨੇ, ਮੈਂ ਇਕੱਲਾ ਵੰਡਣ ਵਾਲਾ, ਮੈਨੂੰ ਹੀ ਦਾਤਾ ਆਖੀ ਜਾਂਦੇ ਨੇ। ਹੁਣ ਇਹਨਾਂ ਨੂੰ ਸਮਝਾਵਾਂ ਕਿਸ ਤਰ੍ਹਾਂ? ਇਹਨਾਂ ਕੋਲ ਉਹ ਅੱਖਾਂ ਨਹੀਂ, ਇਹਨਾਂ ਕੋਲ ਉਹ ਸਮਝ ਨਹੀਂ, ਇਹਨਾਂ ਨੂੰ ਦੱਸਾਂ ਕਿਸ ਤਰ੍ਹਾਂ ਕਿ ਦੇਣਹਾਰ ਕੋਈ ਔਰ ਹੈ, ਤਾਂ ਤੇ ਨੀਚੇ ਨੈਣ। ਕਹਿੰਦੇ ਮੇਰੀਆਂ ਅੱਖਾਂ 'ਚ ਫਿਰ ਸ਼ਰਮ ਆ ਜਾਂਦੀ ਹੈ, ਮੈਂ ਸ਼ਰਮ ਨਾਲ ਉਸ ਦੇ ਅੱਗੇ ਮੇਰਾ ਸਿਰ ਝੁਕ ਜਾਂਦਾ ਹੈ ਕਿ ਮੈਂ ਹੁਣ ਕੀ ਕਹਾਂ ਇਹਨਾਂ ਲੋਕਾਂ ਨੂੰ, ਦਾਤਾਂ ਤੇਰੀਆਂ ਨੇ, ਮੈਂ ਇਕੱਲਾ ਵੰਡ ਰਿਹਾ ਹਾਂ, ਤੂੰ ਮਾਲਕ ਹੈ, ਕਰਨ ਵਾਲਾ ਤੂੰ ਹੈ, ਤੇ ਤੇਰੇ ਕੀਤੇ ਦੀ ਉਸਤਤ ਮੇਰੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਹੋ ਨਾ, ਸਤਿਗੁਰੂ ਕਹਿੰਦੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਤੂੰ ਦਾਤਾ ਜੀਆਂ ਸਭਨਾ ਕਾ, ਬਸੋ ਮੇਰੇ ਮਨ ਮਾਹੀ। ਕਿੰਨੇ ਹੀ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਕੀਤੇ ਸਤਿਗੁਰਾਂ ਨੇ, ਸਾਨੂੰ ਸਮਝ ਲੱਗ ਸਕੇ ਦਾਤਾ ਹੈ ਕੋਈ, ਅਸੀਂ ਕੇਵਲ ਜਰੀਏ ਹਾਂ। ਜੇ ਬੱਚੇ ਨੂੰ ਮਾਂ ਤੋਂ ਖੁਰਾਕ ਮਿਲ ਰਹੀ ਹੈ, ਮਾਂ ਇੱਕ ਜਰੀਆ ਹੈ, ਮਾਂ ਇੱਕ ਸਾਧਨ ਹੈ। ਮਾਂ ਨੂੰ ਉਸ ਦਾਤੇ ਨੇ ਉਹ ਅਬਿਲਿਟੀ, ਉਹ ਸਮਰੱਥਾ, ਉਹ ਮਮਤਾ ਦੇ ਦਿੱਤੀ, ਉਸ ਜਰੀਏ ਨਾਲ ਆਪਣੇ ਬੱਚੇ ਦੀ ਪਾਲਣਾ ਕਰ ਰਹੀ ਹੈ। ਜੇ ਉਹ ਸਮਰੱਥਾ ਮਾਂ ਕੋਲ ਨਾ ਹੁੰਦੀ ਤਾਂ ਬੱਚੇ ਨੂੰ ਪਾਲ ਹੀ ਨਹੀਂ ਸੀ ਸਕਦੀ।
ਪਿਤਾ ਕਮਾ ਰਿਹਾ ਹੈ ਬੱਚਿਆਂ ਵਾਸਤੇ, ਪਰ ਉਸ ਨੂੰ ਸਮਰੱਥਾ ਦੇਣ ਵਾਲਾ ਦਾਤਾ ਕੋਈ ਹੋਰ ਹੈ, ਸਮਝ ਦੇਣ ਵਾਲਾ ਦਾਤਾ ਕੋਈ ਹੋਰ ਹੈ। ਖੈਰ, ਬਾਬਾ ਨਾਮਦੇਵ ਜੀ ਕਹਿੰਦੇ ਨੇ, ਉਹ ਕਹਿੰਦੇ, ਕੀ ਦੱਸਾਂ ਤੁਹਾਨੂੰ ਬਾਦਸ਼ਾਹ, ਤੁਹਾਨੂੰ ਸਮਝ ਨਹੀਂ ਪੈ ਰਹੀ ਗੱਲ ਦੀ, ਮੈਂ ਕੁਝ ਨਹੀਂ ਕੀਤਾ। ਕਹਿਣ ਲੱਗੇ ਵੀ ਕੀਤਾ ਜਾਂ ਨਾ ਕੀਤਾ, ਗੱਲ ਇਹ ਉਸਤਤ ਤੁਹਾਡੀ ਹੋ ਰਹੀ, ਤੇ ਮੈਂ ਆਪਣੇ ਰਾਜ ਦੇ ਵਿੱਚ ਕਿਸੇ ਹੋਰ ਮਤ, ਕਿਸੇ ਹੋਰ ਮਜ਼ਹਬ ਦੇ ਬੰਦੇ ਦੀ ਉਸਤਤ ਹੋਵੇ, ਮੈਂ ਜਰ ਨਹੀਂ ਸਕਦਾ, ਮੈਨੂੰ ਇਹ ਬਰਦਾਸ਼ਤ ਨਹੀਂ ਹੈ। ਕਹਿਣ ਲੱਗੇ, ਜਾਂ ਤਾਂ ਕਰਾਮਾਤ ਦਿਖਾਓ ਕਿ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਦਿਓ। ਕਹਿਣ ਲੱਗੇ, ਮਰੀ ਹੋਈ ਗਾਂ ਗਰਦਨ ਉਹਦੀ ਕੱਟ ਦਿੱਤੀ ਗਈ। ਬਾਬਾ ਨਾਮਦੇਵ ਜੀ ਨੂੰ ਕਿਹਾ ਗਿਆ ਕਿ ਜਿਉਂਦੀ ਕਰੋ। ਬਾਬਾ ਨਾਮਦੇਵ ਜੀ ਕਹਿਣ ਲੱਗੇ ਵੀ ਨਹੀਂ, ਮੇਰਾ ਕੀਤਾ ਹੋਣਾ ਕੁਝ ਨਹੀਂ। ਮਾਂ ਨੇ ਵੀ ਕਿਹਾ, ਕਹਿਣ ਲੱਗੇ ਵੀ ਪੁੱਤ, ਜਿਹੜੀ ਗੱਲ ਇਹ ਕਹਿੰਦੇ ਨੇ, ਜੇ ਕਰਾਮਾਤ ਨਹੀਂ ਤੇ ਫਿਰ ਕਹਿਣ ਲੱਗੇ ਯਤਨ ਕਰ, ਆਪਾਂ ਇਹਨਾਂ ਦੇ ਅੱਗੇ ਮੁਆਫੀ ਮੰਗ ਲੈਂਦੇ ਹਾਂ। ਉਹ ਕਹਿਣ ਲੱਗੇ ਨਹੀਂ, ਉਹ ਕਰਤੇ ਨੇ ਕਰਨਾ, ਪਰ ਫਿਰ ਵੀ ਉਹ ਆਪਣੀ ਮਰਜ਼ੀ ਨਾਲ ਜੋ ਕਰੇ ਜੋ ਨਾ ਕਰੇ, ਪਰ ਮੈਂ ਫਿਰ ਵੀ ਜਿਹੜਾ ਹੈਗਾ ਛੋਟੀ ਜਿਹੀ ਗੱਲ ਪਿੱਛੇ, ਛੋਟੀ ਜਿਹੀ ਸਰੀਰਕ ਤਕਲੀਫ ਪਿੱਛੇ ਕੀ ਆਪਣਾ ਅਸੂਲ, ਆਪਣਾ ਸਿਧਾਂਤ ਛੱਡ ਦਿਆਂ? ਨਾ ਹਉ ਤੇਰਾ ਪੂੰਗਰਾ, ਨਾ ਤੂੰ ਮੇਰੀ ਮਾਏ, ਪਿੰਡ ਪਰੇ ਤੋਂ ਹਰ ਗੁਣ। ਸਰੀਰ ਦੀਆਂ ਦੁੱਖਾਂ ਪਿੱਛੇ ਉਹ ਕਰਤੇ ਤੇ ਭਰੋਸਾ ਛੱਡ ਦਿਆਂ, ਵਿਸ਼ਵਾਸ ਛੱਡ ਦਿਆਂ? ਉਸ ਦੀ ਮਰਜ਼ੀ ਨਾਲ ਜੋ ਕੁਝ ਹੋਣਾ ਹੋਣਾ ਹੈ, ਮੈਂ ਕੁਝ ਨਹੀਂ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ 'ਚ ਸ਼ਬਦ ਅੰਕਿਤ ਹੈ। ਕਹਿਣ ਲੱਗੇ ਮੋਈ ਹੋਈ ਗਾਂ ਜਿਉਂਦੀ ਹੋਈ। ਤੇ ਕਹਿਣ ਲੱਗੇ ਕਰਤੇ ਨੇ ਆਪ ਆ ਕੇ ਬਾਬੇ ਨਾਮਦੇਵ ਨੂੰ ਪੁੱਛਿਆ, ਬਾਬਾ ਜੀ ਨੂੰ, ਕਿ ਹੇ ਨਾਮਦੇਵ ਜੀ, ਹੁਕਮ ਕਰੋ, ਕਹੋ ਤਾਂ ਧਰਨ ਇਕੋਡੀ ਕਰੋ, ਕਹੋ ਤਾਂ ਲੇਕਰ ਉੱਪਰ ਧਰੋ, ਕਹੋ ਤਾਂ ਮੋਈ ਹੋਈ ਗਊ ਦਿਉ ਜਵਾਏ, ਸਭ ਕੋਈ ਦੇਖੇ ਪਤਿਆਏ। ਤੂੰ ਆਖੇਂ ਤਾਂ ਧਰਤੀ ਕਰ ਦਿਆਂ ਮੂਧੀ, ਤੂੰ ਹੁਕਮ ਕਰ। ਹੁਣ ਭਗਤ ਤੇ ਹੁਕਮ ਦੀ ਉਡੀਕ ਪ੍ਰਮਾਤਮਾ ਕਰ ਰਿਹਾ। ਦੇਖੋ, ਭਰੋਸਾ ਤਾਂ ਕਰਕੇ ਦੇਖ ਕਿੰਨਾ ਵੱਡਾ ਹੈ ਉਹ। ਕਹਿਣ ਲੱਗੇ, ਤੂੰ ਆਖੇਂ ਤਾਂ ਧਰਤੀ ਹੱਥ ਤੇ ਧਰ ਕੇ ਮਲ ਦਿਆਂ, ਸੁਆਹ ਕਰ ਦਿਆਂ। ਕਹਿਣ ਲੱਗੇ, ਜੇ ਆਖੇਂ ਤੇ ਕਹਿਣ ਲੱਗੇ, ਆ ਮਰੀ ਹੋਈ ਗਾਂ ਜਿਉਂਦੀ ਕਰ ਦਿਆਂ। ਕਹਿਣ ਲੱਗੇ, ਉਹ ਮੋਈ ਹੋਈ ਗਊ ਜਿਉਂਦੀ ਹੋਈ। ਤੇ ਜਦੋਂ ਬਾਬਾ ਨਾਮਦੇਵ ਜੀ ਦੇ ਕੋਲ ਫਿਰ ਬਾਦਸ਼ਾਹ ਨੇ ਵੀ ਆ ਕੇ ਕਿਹਾ, ਉਹ ਕਹਿੰਦੇ ਵੀ ਤੁਹਾਡੇ 'ਚ ਵਾਕਈ, ਉਹ ਕਹਿੰਦੇ ਫਿਰ ਕਿਹਾ, ਕਹਿਣ ਲੱਗੇ ਮੇਰਾ ਕੀਤਾ ਕੁਝ ਨਹੀਂ ਹੋਇਆ, ਇਹ ਕੀਤਾ ਕਰਤੇ ਨੇ ਹੈ।
ਤੁਧ ਬਿਨ ਦੂਜਾ, ਅੱਜ ਦੇ ਸ਼ਬਦ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਕਹਿਣ ਲੱਗੇ ਤੇਰੇ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ, ਜੋ ਤੂੰ ਕਰਦਾ ਹੁੰਨਾ ਉਹ ਹੈ, ਉਹੀ ਵਾਪਰਦਾ ਹੈ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਕਹਿਣ ਲੱਗੇ ਤੇਰਾ ਤਾਣ ਹੈ, ਤੇਰਾ ਜ਼ੋਰ ਹੈ, ਤੇ ਕਹਿਣ ਲੱਗੇ ਤੇਰੇ ਤੋਂ ਬਿਨਾਂ ਮੈਨੂੰ ਹੋਰ ਕਿਸੇ ਦਾ ਆਸਰਾ ਨਹੀਂ। ਇਸੇ ਕਰਕੇ ਸਦਾ ਸਦਾ ਤੇਰਾ ਹੀ ਸਿਮਰਨ ਕਰਦਾ, ਸਦਾ ਸਦਾ ਤੈਨੂੰ ਹੀ ਜਪਦਾ ਹਾਂ। ਤੇਰੀ ਟੇਕ ਤੇਰਾ ਆਧਾਰ, ਸਭ ਉੱਪਰ ਪਾਰ ਬ੍ਰਹਮ ਦਾਤਾਰ। ਕਹਿਣ ਲੱਗੇ ਤੇਰਾ ਆਸਰਾ ਹੈ, ਤੇਰਾ ਆਧਾਰ ਹੈ, ਤੇ ਕਹਿਣ ਲੱਗੇ ਤੂੰ ਸਭ ਤੋਂ ਉੱਤੇ ਹੈ, ਬਾਕੀ ਸਭ ਕੁਝ ਤੇਰੇ ਤੋਂ ਥੱਲੇ ਹੈ। ਤੂੰ ਸਰਬਪ੍ਰਿ ਹੈ, ਤੂੰ ਸੁਪੀਰੀਅਰ ਹੈ, ਤੂੰ ਸੁਪਰੀਮ ਹੈ, ਤੂੰ ਹੈ ਸਭ ਕੁਝ ਬਣਾਉਣ ਵਾਲਾ। ਹੈ ਤੂੰ, ਹੈ ਤੂੰ ਹੋਵਨਹਾਰ, ਤੇਰੀ ਟੇਕ ਤੇਰਾ ਆਧਾਰ। ਸੋ ਉਸ ਕਰਤੇ ਪੁਰਖ ਦੀ ਉਸਤਤ ਇਸ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਕੀਤੀ। ਸੰਪੂਰਨ ਸ਼ਬਦ ਆਪਣੇ ਕੋਲ ਸਮੇਂ ਦਾ ਅਭਾਵ ਹੋਣ ਕਰਕੇ ਸੰਪੂਰਨ ਸ਼ਬਦ ਦੀ ਵਿਚਾਰ ਵਿਵੇਚਨਾ ਨਹੀਂ ਹੋ ਸਕਦੀ। ਸੋ ਬਾਕੀ ਦੀ ਵਿਚਾਰ ਆਪਾਂ ਯਤਨ ਕਰਾਂਗੇ ਕੱਲ੍ਹ ਨੂੰ, ਰਹਿੰਦੀ ਹੋਈ ਵਿਚਾਰ ਸਾਂਝੀ ਕਰਾਂਗੇ। ਅੱਜ ਦੇ ਲਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਭੁੱਲਾਂ ਸਾਰੀਆਂ ਹੀ ਸਾਡੀਆਂ, ਚੰਗੀਆਂ ਗੱਲਾਂ ਗੁਰਾਂ ਦੀਆਂ ਜਾਣਦਿਆਂ, ਹਿਰਦੇ 'ਚ ਵਸਾਉਂਦਿਆਂ ਇੱਕੋ ਵਾਰ ਕਹਿਣ ਤੇ ਸਾਰੇ ਬੋਲੀਏ ਜੀ, ਵਾਹਿਗੁਰੂ ਜੀ ਕਾ ਖਾਲਸਾ।